ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਵਾਲੀ ਆਪਣੀ ਕਲੈਕਸ਼ਨ ਹੈ ਜਿਹੜੀ ਜੀ, ਸਾਰੀ ਪਸ਼ਮੀਨੇ ਦੇ ਸੂਟ ਰਹਿਣਗੇ। ਇਹ ਆਪਣੇ ਰੈਡੀ ਹੋ ਕੇ ਡਿਸਪੈਚ ਹੋ ਰਹੇ ਆ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਆਪਣਾ ਫਸਟ ਸੂਟ ਆ ਜਾਂਦਾ ਜੀ। ਬਾਕੀ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ Sukh.designer ਦੇ ਨਾਮ ਤੇ, ਉੱਥੇ ਵੀ ਆਪਾਂ ਮਤਲਬ ਡੇਲੀ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਨੂੰ ਚੈੱਕ ਕਰ ਸਕਦੇ ਹੋ। ਇਹ ਆਪਣਾ ਫਸਟ ਸੂਟ ਆ ਜਾਂਦਾ ਜੀ। ਇਹ ਮਹਿਰੂਨ ਕਲਰ ਹੈ, ਕਾਲਸ਼ ਦੇ ਵਿੱਚ ਮਹਿਰੂਨ ਕਲਰ ਹੈ, ਪਸ਼ਮੀਨਾ ਫੈਬਰਿਕ ਆ ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਹਦੀ ਨੈਕ ਲਾਈਨ ਆ ਗਈ, ਇਦਾਂ ਆਪਾਂ ਲੇਸ ਦੀ ਡਿਜ਼ਾਈਨਿੰਗ ਕਰਕੇ ਇਹਦੀ ਨੈਕ ਲਾਈਨ ਰੈਡੀ ਕੀਤੀ ਹੈ। ਇਹਦੇ ਵਿੱਚ ਕਿਉਂਕਿ ਆਪਾਂ ਪਿੰਕ ਟੱਚ ਦਿੱਤਾ, ਮੀਨਜ਼ ਪਸ਼ਮੀਨੇ ਦੇ ਮੈਰੂਨ ਨਾਲ ਪਿੰਕ ਦਾ ਟੱਚ ਬਹੁਤ ਉੱਠ ਕੇ ਆਇਆ, ਵਿੱਚ ਬਲੈਕ, ਇਦਾਂ ਇਹ ਕਲੀਆਂ ਦਾ ਪੈਨਲ ਆ ਗਿਆ। ਵੀ ਨੈਕ ਰੱਖੀ ਆਪਾਂ ਇਹਦੀ ਤੇ ਇਦਾਂ ਆ ਜਾਂਦਾ ਜੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਕਲੀਆਂ ਆ ਗਈਆਂ ਤੇ ਇਹਦੇ ਕਾਰਨਰਸ ਤੇ ਆਪਾਂ ਇਦਾਂ ਫਲਾਰ ਦਿੱਤੇ ਹੋਏ ਆ, ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਆਪਾਂ ਬੇਸ ਦੀ ਲਾਈਟ ਡਾਰਕ ਲੈ ਕੇ ਪਿੰਕ ਟੱਚ ਦਿੱਤਾ ਹੋਇਆ, ਪੀਚ ਪਿੰਕ ਜਿਹਾ ਟੱਚ ਦਿੱਤਾ ਹੋਇਆ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਨੀਚੇ ਬਾਰਡਰ ਆ ਗਿਆ, ਠੀਕ ਹੈ ਜੀ। ਇਹਦਾ ਘੇਰੇ ਦਾ ਕੰਮ ਆ ਗਿਆ। ਐਂਡ ਵਿੱਚ ਆਪਾਂ ਇਹਦੇ ਜਰੀ ਦਾ ਟੱਚ ਵੀ ਦਿੱਤਾ ਹੋਇਆ ਥੋੜਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ, ਮੀਨ ਜਿੱਦਾਂ ਹੁਣ ਸਰਦੀ 'ਚ ਆਪਾਂ ਗੁਰਦੁਆਰਾ ਸਾਹਿਬ ਜਾਂ ਮਤਲਬ ਆਪਣੇ ਕਈ ਫੰਕਸ਼ਨ ਹੁੰਦੇ ਆ, ਜਿੱਦਾਂ ਬਰਥਡੇ ਵਗੈਰਾ ਤੇ, ਉਹਨਾਂ ਤੇ ਆਪਾਂ ਜਿੱਦਾਂ ਸਰਦੀ 'ਚ ਇਹਨੂੰ ਵੇਅਰ ਕਰ ਸਕਦੇ ਆ। ਬਹੁਤ ਪਿਆਰਾ ਜਿਹਾ ਇਹ ਲੱਗਦਾ ਸੂਟ ਤੇ ਪਿੰਕ ਕਲਰ ਦੀ ਆਪਾਂ ਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਇਹ ਆ ਗਿਆ ਜੀ ਇਹਦੀ ਸ਼ਰਟ ਐਂਡ ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਜਿਹੜਾ ਘੇਰੇ ਤੇ ਬਾਰਡਰ ਆ ਜਾਂਦਾ, ਸੇਮ ਸਲੀਵਸ ਤੇ ਦਿੱਤਾ ਹੋਇਆ, ਠੀਕ ਹੈ ਜੀ। ਐਂਡ ਇਹ ਆ ਗਈ ਜੀ ਇਹਦੀ ਬਾਟਮ, ਆਲ ਓਵਰ ਸੂਟ ਹੈ, ਪਾਕਿਸਤਾਨੀ ਬਾਟਮ ਰੱਖੀ ਹੈ। ਤੁਸੀਂ ਚਾਹੋ ਤਾਂ ਸਲਵਾਰ ਮਤਲਬ ਸੈਮੀ ਪਟਿਆਲਾ ਵੀ ਰੱਖ ਸਕਦੇ ਹੋ ਤੇ ਇਹਦੀ ਆਪਾਂ ਪਾਕਿਸਤਾਨੀ ਸਲਵਾਰ ਰੱਖੀ ਹੈ। ਇਦਾਂ ਜਿਹੜੇ ਆਪਣੀ ਕਲੀਆਂ 'ਚ ਆ ਜਾਂਦਾ ਡਿਜ਼ਾਈਨ, ਸੇਮ ਆਪਾਂ ਹਲਕਾ ਜਿਹਾ ਡਿਜ਼ਾਈਨ ਸਲਵਾਰ ਦੇ ਪੌਂਚਿਆਂ ਤੇ ਕੀਤਾ ਹੋਇਆ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਪਿਓਰ ਚਨੌਨ ਦਾ ਦੁਪੱਟਾ ਰੱਖਿਆ ਜੀ, ਬੇਸ ਕਲਰ ਦਾ ਹੀ। ਇਹ ਥੋੜਾ ਜਿਹਾ ਕਾਲਸ਼ ਦੇ ਵਿੱਚ ਮਹਿਰੂਨ ਕਲਰ ਆ ਤੇ ਪਸ਼ਮੀਨੇ ਦਾ ਫੈਬਰਿਕ ਹੈ, ਪਿਓਰ ਚਨੌਨ ਦਾ ਦੁਪੱਟਾ ਆ ਗਿਆ। ਦੁਪੱਟੇ ਦੀ ਹਜੇ ਫਿਨਿਸ਼ਿੰਗ ਹੋਣੀ ਹੈ ਜੀ, ਆਪਾਂ ਇਹ ਲਾਈਟ ਜਿਹੇ ਕਲਰ ਦੀ ਫਿਨਿਸ਼ਿੰਗ ਕਰਾਂਗੇ ਇਹਨੂੰ, ਠੀਕ ਹੈ ਜੀ। ਬਾਕੀ ਇਹ ਆ ਜਾਂਦਾ ਵੀ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ, ਐਜ਼ it is ਬਣਿਆ ਹੋਇਆ ਵੀ ਬਹੁਤ ਹੀ ਪਿਆਰਾ ਲੱਗ ਰਿਹਾ ਇਹ, ਠੀਕ ਹੈ ਜੀ।
ਐਂਡ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਕਲਰ ਬਹੁਤ ਪਿਆਰੇ ਆ ਜੀ ਇਹ ਪਸ਼ਮੀਨੇ ਦੇ ਜਿਹੜੇ। ਇਹ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਹੋਇਆ, ਆਪਣਾ ਬੁੱਕ ਹੋਇਆ ਸੀ ਸੂਟ, ਹੁਣ ਸਟਿਚ ਹੋ ਕੇ ਜਾ ਰਿਹਾ। ਬਟ ਇਹ ਸੇਮ ਫੈਬਰਿਕ ਹੈਗਾ ਜੀ, ਮਤਲਬ ਪਸ਼ਮੀਨਾ ਲਾਈਨਿੰਗ ਦੇ ਵਿੱਚ ਸੈਲਫ ਲਾਈਨਿੰਗ ਆ ਜਾਂਦੀ ਆ। ਤਾਂ ਕਈ ਵਾਰ ਸੇਮ ਫੈਬਰਿਕ ਨਹੀਂ ਮਿਲਦਾ, ਬਟ ਤੁਸੀਂ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਰਾ ਸਕਦੇ ਹੋ। ਜਿਹੜੀ ਮੈਂ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕਰ ਰਹੀ ਹਾਂ, ਜ਼ਰੂਰੀ ਨਹੀਂ ਕਿ ਆਪਾਂ ਪਸ਼ਮੀਨੇ ਤੇ ਹੀ ਕਰਨੇ ਨੇ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜਿੱਦਾਂ ਮੀਨਸ ਕਰੇਬ ਵਗੈਰਾ, ਹੋਰ ਕਾਫੀ ਫੈਬਰਿਕ ਅੱਜ ਕੱਲ੍ਹ ਆ ਰਹੇ ਨੇ ਕਿ ਜਿਹੜਾ ਆਪਣਾ ਸੈਮੀ ਫਾਰਮਲ ਜਿਹਾ ਸੂਟ ਰੈਡੀ ਹੋ ਜੇ। ਆਪਾਂ ਇਸ ਕਰਕੇ ਕਿਸੇ ਤੇ ਵੀ ਇਹ ਡਿਜ਼ਾਈਨ ਕਰਵਾ ਸਕਦੇ ਹੋ। ਤੁਸੀਂ ਆਪਣੀ ਚੋਇਸ ਸਾਨੂੰ ਦੱਸ ਸਕਦੇ ਹੋ ਫੈਬਰਿਕ ਐਂਡ ਕਲਰ ਦੀ। ਇਹ ਵੀ ਇਦਾਂ ਜੀ ਕਲੀਆਂ ਦਾ ਪੈਨਲ ਆ ਗਿਆ। ਇਹ ਨੈਕ ਦੇ ਕੋਲੇ ਵਰਕ ਆ ਜਾਂਦਾ, ਇਦਾਂ ਨੈਕ ਦੇ ਉੱਪਰ ਸਟਾਰਟ ਹੋ ਕੇ ਨੀਚੇ ਤੱਕ ਇਦਾਂ ਜਾ ਰਿਹਾ ਵਰਕ। ਕਲਰ ਕੰਬੀਨੇਸ਼ਨ ਆਪਾਂ ਇਹਨੂੰ ਲਾਈਟ ਪਿੰਕ, ਲਾਈਟ ਡਾਰਕ ਦਿੱਤੀ ਹੈ ਐਂਡ ਬੇਸ ਕਲਰ ਦਿੱਤਾ ਹੋਇਆ, ਜਿੱਦਾਂ ਪੱਤੀਆਂ ਦੇ ਵਿੱਚ ਥੋੜੀ ਸਕਿੰਨੀ ਟੋਨ ਜੀ, ਮਤਲਬ ਕਲਰ ਕੰਬੀਨੇਸ਼ਨ ਬਹੁਤ ਉੱਠੀ ਹੋਈ ਹੈ ਇਹਦੇ ਉੱਪਰ। ਤੁਸੀਂ ਦੇਖ ਸਕਦੇ, ਨੈਕ ਦਾ ਕੰਮ ਆ ਗਿਆ ਐਂਡ ਨੀਚੇ ਤੱਕ ਇਦਾਂ ਕਲੀਆਂ ਆ ਜਾਂਦੀਆਂ ਦੋਨੋਂ ਸਾਈਡ। ਇਹ ਕਲੀਆਂ ਦਾ ਪੈਟਰਨ ਆ ਗਿਆ ਤੇ ਪੂਰੇ ਦੇ ਵਿੱਚ ਇਦਾਂ ਸੈਂਟਰ 'ਚ ਬੂਟੀ ਆ ਜਾਂਦੀ ਆ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਦਾਂ ਨੀਚੇ ਤੱਕ ਬੂਟੀ ਆ ਗਈ, ਕਲੀਆਂ ਆ ਗਈਆਂ, ਇਹਦੇ ਨੈਕ ਤੇ ਕੰਮ ਜ਼ਿਆਦਾ ਦਿੱਤਾ ਹੋਇਆ ਇਦਾਂ। ਠੀਕ ਹੈ, ਬਾਕੀ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਬਹੁਤ ਨੇੜੇ ਤੋਂ ਦਿਖਾਉਂਦੇ ਆ ਹਰ ਚੀਜ਼ ਕਿ ਤੁਹਾਨੂੰ ਆਈਡੀਆ ਹੋ ਜੇ ਵੀ ਕਿੱਦਾਂ ਦਾ ਕੰਮ ਹੈ। ਬਾਕੀ ਜਿਨ੍ਹਾਂ ਕੋਲ ਆਪਣੇ ਸੂਟ ਬਣ ਕੇ ਜਾਂਦੇ ਆ, ਉਹਨਾਂ ਨੂੰ ਪਤਾ ਹੀ ਆ। ਠੀਕ ਹੈ ਜੀ, ਇਹਦੀਆਂ ਬਾਜੂ ਥੋੜੀਆਂ ਸਟਾਈਲਿਸ਼ ਜਿਹੀਆਂ ਬਣਾਈਆਂ ਨੇ ਆਪਾਂ। ਇੱਕ ਬੰਚ ਦੇ ਦਿੱਤਾ ਇੱਥੇ ਐਂਡ ਪੂਰੀ ਬਾਜੂ ਦੇ ਉੱਪਰ ਆਪਾਂ ਇਦਾਂ ਚਾਵਲ ਟਾਂਕੇ ਦੇ ਕੇ ਵਰਕ ਦੇ ਵਿੱਚ ਇਦਾਂ ਲਾਈਨਸ ਦਿੱਤੀਆਂ ਹੋਈਆਂ। ਇਹ ਚੀਜ਼ ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਤਾਂ ਇਹ ਬਹੁਤ ਪਿਆਰੀ ਲੱਗਦੀ ਹੈ ਇਦਾਂ। ਪੂਰੀ ਮਤਲਬ ਭਰੀ ਭਰੀ ਬਾਜੂ ਦੇ ਉੱਪਰ ਆ ਜਾਊਗਾ ਇਦਾਂ। ਠੀਕ ਹੈ ਜੀ, ਇਹ ਪਸ਼ਮੀਨਾ ਹੈ ਜੀ। ਬਾਕੀ ਮਤਲਬ ਪਸ਼ਮੀਨੇ ਦੇ ਸੂਟਾਂ ਤੇ ਇਦਾਂ ਹੋ ਜਾਂਦਾ ਕਿ ਵੈਸੇ ਲਾਈਨਿੰਗ ਦੀ ਨੀਡ ਨਹੀਂ ਹੁੰਦੀ,
ਬਟ ਜ਼ਿਆਦਾਤਰ ਆਪਣੇ ਕਸਟਮਰ ਮਤਲਬ ਪਸ਼ਮੀਨੇ ਦੇ ਸੂਟਾਂ ਦੇ ਨੀਚੇ ਲਾਈਨਿੰਗ ਲਗਵਾ ਕੇ ਹੀ ਰੈਡੀ ਕਰਵਾਉਂਦੇ ਆ।
ਤੁਸੀਂ ਜਦੋਂ ਆਪਣਾ ਮੇਜ਼ਰਮੈਂਟ ਸੈਂਡ ਕਰਦੇ ਹੋ, ਦੱਸ ਦਿਆ ਕਰੋ ਕਿ ਪਸ਼ਮੀਨੇ ਵਾਲੇ ਸੂਟਾਂ ਦੇ ਨੀਚੇ ਲਾਈਨਿੰਗ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਠੀਕ ਹੈ ਜੀ, ਇਹ ਆ ਗਈ ਜੀ ਇਹਦੀ ਸਲਵਾਰ। ਸੈਮੀ ਪਟਿਆਲਾ ਆਪਾਂ ਇਹਦੀ ਸਲਵਾਰ ਰੱਖੀ ਹੈ। ਇਹਦੇ ਚੌੜੇ ਪੌਂਚੇ ਰੈਡੀ ਕੀਤੇ ਆਪਾਂ, ਇਹ ਚੁਆਇਸ ਦੇ ਅਕੋਰਡਿੰਗ ਹੁੰਦੇ ਆ। ਪੂਰੇ ਭਰਮੇ ਇਹਦੀਆਂ ਮੂਹਰੀਆਂ ਬਣਾਈਆਂ। ਠੀਕ ਹੈ ਜੀ, ਐਂਡ ਇਹਦੇ ਨਾਲ ਆਪਾਂ ਪਿੰਕ ਕਲਰ ਦਾ ਦੁਪੱਟਾ ਰੱਖਿਆ ਜੀ, ਜਿੱਦਾਂ ਵਰਕ ਆ ਜਾਂਦਾ ਇਦਾਂ। ਆਪਾਂ ਗ੍ਰੀਨ ਵੀ ਰੱਖ ਸਕਦੇ ਸੀ, ਬਟ ਉਹਦੀ ਇੰਨੀ ਮਤਲਬ ਗ੍ਰੇਸ ਨਹੀਂ ਆ ਰਹੀ ਸੀ, ਇਸ ਕਰਕੇ ਆਪਾਂ ਵਰਕ ਦੇ ਕਲਰ ਦਾ ਦੁਪੱਟਾ ਰੱਖਿਆ ਇਹ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਦਿੱਤੀ ਹੈ ਫਿਨਿਸ਼ਿੰਗ। ਠੀਕ ਹੈ ਜੀ। ਇਹ ਲਾਈਟ ਜਿਹਾ ਕਲਰ ਹੈ ਇਦਾਂ ਦਾ, ਜਿੱਦਾਂ ਆਪਣੇ ਵਰਕ ਦੇ ਵਿੱਚ ਆ ਜਾਂਦਾ। ਤੇ ਬਾਕੀ ਇਹ ਸੇਮ ਕਈ ਵਾਰ ਨਹੀਂ ਮਿਲਦਾ ਹੁੰਦਾ ਕਲਰ ਐਂਡ ਫੈਬਰਿਕ, ਤਾਂ ਪਲੇਨ ਦੇ ਉੱਪਰ ਤੁਸੀਂ ਸੇਮ ਕਲਰ ਤੇ ਰੈਡੀ ਕਰਵਾ ਸਕਦੇ ਹੋ ਇਹਨੂੰ। ਠੀਕ ਹੈ ਜੀ। ਇਹ ਪਸ਼ਮੀਨੇ ਦਾ ਹੀ ਸੂਟ ਹੈ ਜੀ। ਇਹ ਵੀ ਰੂਬੀ ਦਾ ਪਸ਼ਮੀਨਾ ਤੇ ਇਹ ਰਸਟ, ਆਪਾਂ ਰਸਟ ਵੀ ਨਹੀਂ ਕਹਿ ਸਕਦੇ ਇਹਨੂੰ, ਥੋੜਾ ਜਿਹਾ ਰਸਟ ਤੋਂ ਮਤਲਬ ਅਲੱਗ ਆ ਜਾਂਦਾ। ਬੜਾ ਪਿਆਰਾ ਜਿਹਾ ਕਲਰ ਹੈ, ਮਿੱਠਾ ਜਿਹਾ ਇਹ ਵੀ ਆ ਜਾਂਦਾ। ਇਹਦੇ ਉੱਪਰ ਵੀ ਆਪਾਂ ਵਰਕ ਦਿੱਤਾ, ਇਹਦਾ ਵਰਕ ਵੀ ਬਹੁਤ ਹੀ ਪਿਆਰਾ ਜੀ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਇਹਦੀ ਵੀ। ਤੇ ਆ ਛੋਟੇ ਛੋਟੇ ਦੋ ਬੰਚ ਆਪਾਂ ਇੱਧਰ ਦਿੱਤੇ ਆ, ਇੱਧਰ ਇੱਕ ਚਾਕ ਤੇ ਵੱਡਾ ਆ ਜਾਂਦਾ ਫਲਾਰ ਤੇ ਇੱਧਰ ਛੋਟੇ ਛੋਟੇ ਫਲਾਰ ਆ ਜਾਂਦੇ ਆ ਇਦਾਂ। ਬੜਾ ਪਿਆਰਾ ਜਿਹਾ ਪੈਟਰਨ ਬਣਿਆ ਇਹ ਵਰਕ ਦਾ। ਤੇ ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਇਹਦੇ, ਲਾਈਟ ਡਾਰਕ ਦਿੱਤੇ ਆਪਾਂ, ਬਲੂ ਦਿੱਤੇ ਆ ਇਦਾਂ। ਇਹ ਇਹਦੀ ਨੈਕ ਆ ਗਈ ਜੀ। ਨੈਕ ਨੂੰ ਆਪਾਂ ਲੇਸ ਨਾਲ ਡਿਜ਼ਾਈਨ ਕੀਤਾ ਇਦਾਂ। ਮਲਟੀ ਕਲਰ ਦੀ ਆਪਾਂ ਟਾਈ ਐਂਡ ਡਾਈ ਲੇਸ ਦਿੱਤੀ ਹੈ ਇਹਦੇ ਉੱਪਰ। ਇਹ ਨੈਕ ਦੀ ਡਿਜ਼ਾਈਨਿੰਗ ਆ ਗਈ ਇਹਦੀ। ਐਂਡ ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵਸ ਦੇ ਉੱਪਰ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ, ਇਹ ਬਾਰਡਰ ਆ ਜਾਂਦਾ ਪੂਰਾ ਸਲੀਵਸ ਦੇ ਉੱਪਰ। ਤੇ ਫਰੰਟ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਤੇ ਇਹਦੀਆਂ ਸਲੀਵਸ ਤੇ ਵੀ ਇਦਾਂ ਚਾਕਾਂ ਤੇ ਵੀ ਆਪਾਂ ਫਿਨਿਸ਼ਿੰਗ ਦਿੱਤੀ ਆ ਲੇਸ ਦੀ, ਮਲਟੀ ਕਲਰ ਦੀ ਲੇਸ ਦੀ ਇਦਾਂ ਹੀ ਫਿਨਿਸ਼ਿੰਗ ਆ ਜਾਂਦੀ ਆ। ਠੀਕ ਹੈ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਇਹਦੀ ਬਾਟਮ ਆ ਗਈ ਜੀ। ਬਾਟਮ ਆਪਾਂ ਪਲੇਨ ਰੱਖੀ ਆ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਨੇ ਵੀ ਬੇਸ ਕਲਰ ਦਾ ਰੱਖ ਕੇ ਆਪਾਂ ਸੇਮ ਮਲਟੀ ਕਲਰ ਦੀ ਇਦਾਂ ਲੇਸ ਦਿੱਤੀ ਹੋਈ ਆ, ਜੋ ਆਪਣੇ ਵਰਕ 'ਚ ਕਲਰ ਆ ਜਾਂਦੇ ਸੇਮ। ਇਹ ਡਿਜ਼ਾਈਨ ਆਪਾਂ ਕਿਸੇ ਵੀ ਕਲਰ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹਾਂ। ਕਲਰ ਕੰਬੀਨੇਸ਼ਨ ਇਹਦੀ ਵੀ ਬਹੁਤ ਹੀ ਪਿਆਰੀ ਹੈ ਜੀ। ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ। ਇਹ ਹੈਗਾ ਜੀ ਪਸ਼ਮੀਨੇ ਦੇ ਉੱਪਰ ਹੀ ਹੈ, ਪਰ ਚੈੱਕ ਦੇ ਵਿੱਚ ਆ ਜਾਂਦਾ। ਰਸਟੀ ਜਿਹਾ ਕਲਰ ਆ ਇਹ। ਇਹਦੀ ਨੈਕ ਲਾਈਨ ਆ ਗਈ ਜੀ। ਇਦਾਂ ਆਪਾਂ ਇਹਦੀ ਨੈਕ ਲਾਈਨ ਰੈਡੀ ਕੀਤੀ ਹੈ, ਬੈਨ ਵਾਲਾ ਗਲਾ। ਠੀਕ ਹੈ ਜੀ। ਐਂਡ ਇਹਦੇ ਘੇਰੇ ਦੇ ਉੱਪਰ ਆਪਾਂ ਇਦਾਂ ਪੈਚ ਵਰਕ ਦਿੱਤਾ ਹੋਇਆ, ਕਿਉਂਕਿ ਇਹ ਆਪਣੀ ਬਾਟਮ ਆ ਜਾਂਦੀ ਹੈ ਜੀ ਪਲੇਨ, ਇਹਦੇ ਨਾਲ ਆਪਾਂ ਬਾਟਮ ਰੱਖੀ ਹੈ। ਐਂਡ ਬਾਟਮ ਦੇ ਕਲਰ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈ ਇਹਨੂੰ। ਠੀਕ ਹੈ ਜੀ। ਇਦਾਂ ਹੁੰਦਾ ਕਿ ਲਾਈਨਿੰਗ ਜਿੱਦਾਂ ਦੇਖੋ ਤੁਸੀਂ, ਇਹ ਪਸ਼ਮੀਨੇ ਦੇ ਨੀਚੇ ਆਪਾਂ ਲਾਈਨਿੰਗ ਲਗਾਈ ਹੋਈ ਹੈ, ਠੀਕ ਹੈ ਜੀ। ਬਾਟਮ ਦੇ ਕਲਰ ਦਾ ਆਪਾਂ ਇਹਨੂੰ ਪੈਚ ਦੇ ਕੇ ਇਦਾਂ ਬਿਲਕੁਲ ਸਿੰਪਲ ਨਹੀਂ ਰੱਖਿਆ ਕਿ ਆਪਾਂ ਇਦਾਂ ਇਹਨੂੰ ਡਿਜ਼ਾਈਨ ਕਰਤਾ, ਇਦਾਂ ਪੈਚ ਦੇ ਕੇ ਵਰਕ ਕੀਤਾ ਹੋਇਆ ਬਾਟਮ ਦੇ ਕਲਰ ਦਾ, ਵਿੱਚ ਜਰੀ ਦਾ ਟੱਚ ਦੇ ਦਿੱਤਾ। ਬਹੁਤ ਹੀ ਪਿਆਰਾ ਜਿਹਾ ਇਦਾਂ ਬੰਚ ਬਣਿਆ ਹੋਇਆ। ਇਹ ਆਪਣੇ ਘੇਰੇ ਤੇ ਆ ਜਾਣਗੇ ਇਦਾਂ, ਠੀਕ ਹੈ ਜੀ। ਐਂਡ ਪਲੇਨ ਬਾਟਮ ਆ ਗਈ ਇਹਦੇ ਨਾਲ ਤੇ ਪਲੇਨ ਹੀ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਲੇਸ ਦੀ ਦਿੱਤੀ ਹੈ ਬੇਸ ਕਲਰ ਦੀ ਫਿਨਿਸ਼ਿੰਗ, ਠੀਕ ਹੈ ਜੀ। ਇਹ ਦੁਪੱਟੇ ਵੀ ਆਪਣੇ ਮਤਲਬ ਥੋੜਾ ਪਸ਼ਮੀਨਾ ਟੱਚ ਚ ਆ ਰਹੇ ਨੇ। ਇਹ ਨਿਊ ਆਏ ਆ ਦੁਪੱਟੇ, ਮਤਲਬ ਥੋੜੇ ਪਸ਼ਮੀਨਾ ਟੱਚ ਦੇ ਵਿੱਚ ਆਪਾਂ ਇਹੀ ਰੈਡੀ ਕੀਤਾ ਇਹਦੇ ਨਾਲ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ, ਜਿੱਦਾਂ ਆਪਾਂ ਨਾਰਮਲ ਵੇਅਰ ਕਰਨੇ ਹੁੰਦੇ ਆ, ਮਤਲਬ ਵਿੰਟਰ ਸੀਜ਼ਨ ਦੇ ਵਿੱਚ ਤਾਂ ਇਦਾਂ ਬਹੁਤ ਪਿਆਰੇ ਲੱਗਦੇ ਆ। ਤਾਂ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੀ ਅੱਜ ਵਾਲੀ ਕਲੈਕਸ਼ਨ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਜੇ ਫਸਟ ਟਾਈਮ ਸਾਡੀ ਵੀਡੀਓ ਨੂੰ ਵਾਚ ਕਰ ਰਹੇ ਆ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।